ਸ਼ਾਬਾਸ਼ ਬਲੈਕ ਬਹੁਤ ਵਧੀਆ ਬੁੜਿਆ ਪਰ ਪਹਿਲਾਂ ਤੁਸੀਂ ਦੱਸੋ ਕਿ ਅੱਜ ਕਈ ਸਾਲਾਂ ਬਾਅਦ ਪਰਖਣ ਤੁਸੀਂ ਆਪਣੀ ਧਰਤੀ ਤੇ ਆਪ ਖੇਡਣ ਆਏ ਹੋ ਨਹੀਂ ਬੜਾ ਨਾ ਕਿ ਜਿੱਦਾਂ ਮਹਿਸੂਸ ਹੋ ਰਿਹਾ ਉਹਨੂੰ ਐਕਸਪਲੇਨ ਕਰਨਾ ਬੜਾ ਮੁਸ਼ਕਿਲ ਹੈ ਕਿ 1983-84 ਚ ਐ ਗੁਰਦਾਸਪੁਰ ਡਿਸਟ੍ਰਿਕਟ ਵੱਲੋਂ ਅੰਡਰ 22 ਵਰਕ ਕੋਲੋ ਸੀਟ ਹੈਡੀ ਸੀਗੇ ਉਸ ਤੋਂ ਬਾਅਦ ਲਗਭਗ 41 ਸਾਲ 42 ਸਾਲ ਹੋ ਗਏ ਉਸ ਤੋਂ ਬਾਅਦ ਅੱਜ ਇਸ ਲੀਗ ਦੇ ਵਿੱਚ ਖੇਡਣ ਦਾ ਮੌਕਾ ਮਿਲ ਰਿਹਾ ਜੇ ਇਹ ਦੇਖਿਆ ਜਾਵੇ ਤਾਂ ਜਦੋਂ ਤੁਸੀਂ ਆਪਣੇ ਟਾਈਮ 'ਚ ਕ੍ਰਿਕਟ ਖੇਡਦੇ ਸੀ ਕੀ ਸੁਪਨਾ ਦੇਖਿਆ ਸੀ ਸੁਪਨਾ ਤਾਂ ਹਰੇ ਕ੍ਰਿਕਟਰ ਚਾਹੁੰਦਾ ਕਿ ਮੈਂ ਕਿਸੇ ਲੈਵਲ ਤੇ ਰਿਪਰੈਜ਼ੈਂਟ ਕਰਾਂ ਪਰ ਕਈ ਵਾਰ ਕੁਝ ਹਾਲਾਤ ਹੋ ਜਾਂਦੇ ਆ ਘਰ ਦੀ ਸਥਿਤੀ ਵੀ ਹੋ ਸਕਦੀ ਆ ਤੇ ਬਾਕੀ ਕਈ ਉਸ ਸਮੇਂ ਜੋ ਕ੍ਰਿਕਟ ਸੀਗੀ ਉਹ ਇੰਨੀ ਪ੍ਰਫੁੱਲਤ ਨਹੀਂ ਸੀਗੀ ਸਾਡੇ ਡਿਸਟ੍ਰਿਕਟ ਦੇ ਵਿੱਚ ਅਨਿਸ਼ਲੀ ਇੱਕ ਇਹ ਵੀ ਹੈ ਕਿ ਕੁਝ ਸਾਲ ਪਹਿਲੇ ਅੱਜ ਕੱਲ੍ਹ ਕੀ ਹੈ ਅੱਜ ਕੱਲ੍ਹ ਕੀ ਹੈ ਕਿ ਪਹਿਲੇ ਲੀਗ ਹੁੰਦੀ ਹੈ ਉਸ ਤੋਂ ਬਾਅਦ ਨੌਕਆਊਟ ਹੁੰਦਾ ਪਰ ਸਾਡੇ ਟਾਈਮ ਤੇ ਜਦੋਂ ਕੀ ਹੁੰਦਾ ਸੀ ਕਿ ਪਹਿਲੇ ਨੌਕਆਊਟ ਹੁੰਦਾ ਸੀ ਤੇ ਫਿਰ ਲੀਗ ਹੁੰਦੀ ਸੀ ਉਹ ਜਿਹੜੇ ਆਮ ਡਿਸਟ੍ਰਿਕਟ ਸੀਗੇ ਜਿਵੇਂ ਗੁਰਦਾਸਪੁਰ ਜਾਂ ਬਾਕੀ ਜਿੰਨੇ ਵੀ ਫਿਰੋਜ਼ਪੁਰ ਹੋ ਗਿਆ ਇਹ ਨੌਕਆਊਟ ਜੀ ਬਾਹਰ ਹੋ ਜਾਂਦੇ ਸੀ ਲੀਗ ਦਾ ਮੌਕਾ ਹੀ ਨਹੀਂ ਸੀ ਮਿਲਦਾ ਤੇ ਹੁਣ ਜਿਹੜਾ ਜੋ ਟ੍ਰੈਂਡ ਚੱਲ ਰਿਹਾ ਜਾਂ ਜੋ ਸਿਸਟਮ ਚੱਲ ਰਿਹਾ ਹੈ ਉਹ ਬਹੁਤ ਵਧੀਆ ਕਿ ਹਰੇਕ ਟੀਮ ਨੂੰ ਮੌਕਾ ਮਿਲਦਾ ਦੋ ਤਿੰਨ ਮੈਚ ਖੇਡਣ ਦੇ ਉਹਨਾਂ ਨੂੰ ਅੱਗੇ ਐਕਸਪੋਜ਼ਰ ਮਿਲਦਾ ਅੱਗੇ ਜਦੋਂ ਇੱਕ ਪਿਤਾ ਉਹ ਸੁਪਨਾ ਪੂਰਾ ਨਹੀਂ ਕਰਦਾ ਤੇ ਉਹਦਾ ਬੇਟਾ ਇਸ ਟਾਈਮ ਜੇ ਅਰਸ਼ ਦੀ ਗੱਲ ਕੀਤੀ ਜਾਵੇ ਤੇ ਚਾਹੇ ਦੁਨੀਆ 'ਚ ਕਿਤੇ ਵੀ ਨਾਂ ਲੈ ਲਈਏ ਤੇ ਅਰਸ਼ ਦਾ ਜੌਲੀ ਸੁਭਾਅ ਉਹਦੇ ਖੇਡਣ ਦਾ ਸਟਾਈਲ ਉਹ ਤੁਹਾਡੇ ਕੋਲੋਂ ਮਿਲਿਆ ਉਹਨੂੰ ਜਦੋਂ ਦੇਖਦੇ ਹੋ ਤਾਂ ਕੀ ਮਹਿਸੂਸ ਕਰਦੇ ਹੋ ਇਹਨਾਂ ਕਿ ਜਿਹੜੀਆਂ ਸਾਡੀਆਂ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ ਉਹ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਨਾਲ ਜਾਂ ਸਾਡਾ ਇੰਟਰਸਟ ਸੀਗਾ ਉਹ ਅਹੀਂ ਆਪਣੇ ਬੱਚਿਆਂ ਦੇ ਥਰੂ ਉਹਨੂੰ ਹਾਸਲ ਕੀਤਾ ਤੇ ਉਹ ਬੜਾ ਗਰਵ ਮਹਿਸੂਸ ਹੋ ਗਿਆ ਅਕਸਰ ਦੇਖਦੇ ਆ ਕਿ ਬੇਸ਼ੱਕ ਸਾਰੀ ਟੀਮ ਚਾਹੇ ਕੋਈ ਵੀ ਇੰਟਰਨੈਸ਼ਨਲ ਟੀਮ ਹੈ ਕਈ ਫੈਨਸ ਨੂੰ ਮਿਲਣ ਲੱਗਿਆ ਜਾਂ ਕਿਤੇ ਕੋਈ ਵੈਲਕਮ ਹੁੰਦਾ ਤੇ ਅਰਸ਼ ਹਰ ਥਾਂ ਤੇ ਬੜਾ ਮੰਗੜਾ ਪਾ ਕੇ ਜਾਂ ਸਾਰਿਆਂ ਨੂੰ ਬੜੇ ਖੁਸ਼ਬਾ ਨ ਮਿਲਦਾ ਕਿਤੇ ਤੇ ਸੁਭਾਅ ਦਾ ਤੁਹਾਡੇ ਤੇ ਕਿ ਮਦਰ ਤੇ ਇਹ ਸੁਭਾਅ ਮੇਰਾ ਥੋੜਾ ਜਿਆਦਾ ਕਿਉਂਕਿ ਫਾਸਟ ਬਾਲਰ ਹਮੇਸ਼ਾ ਤੋਂੜਿਆ ਅਗਰੈਸਿਵ ਹੁੰਦਾ ਵਾ ਤੇ ਗੁੱਸੇ ਵਾਲਾ ਹੁੰਦਾ ਹੁਣਾਂ ਵੀ ਚਾਹੀਦਾ ਵਾ ਤੇ ਵੈਸੇ ਹੋ ਸਕਦਾ ਉਹਦੇ ਅੰਦਰ ਜਿਹੜੀ ਹੈ ਉਹ ਫੀਲਿੰਗ ਕੀ ਹੈ ਤੁਹਾਨੂੰ ਯਾਰ ਨੇ ਹੁੰਦੀ ਤੇ ਬ ਨੇਚਰ ਮੈਨੂੰ ਬੜੀ ਪਸੰਦ ਹੈ ਔਰ ਉਹਨੂੰ ਇਹ ਕਿਹਾ ਹੈ ਕਿ ਅਗਰ ਤੁਹਾਡੇ ਕੋਈ ਫੈਨ ਖੜੇ ਆ ਏਅਰਪੋਰਟ ਤੇ ਖੜੇ ਜਾਂ ਕਿਤੇ ਵੀ ਖੜੇ ਆ ਉਹ ਤੁਹਾਡੇ ਤੋਂ ਐਕਸਪੈਕਟ ਕਰਦੇ ਆ ਕਿ ਤੁਸੀਂ ਉਹਨਾਂ ਨੂੰ ਹੈਲੋ ਕਰੋ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਜਸਟ ਆਪਣਾ ਹੱਥ ਹਿਲਾ ਦਿਓ ਜਾਂ ਸਮਾਈਲ ਦੇ ਦਿਓ ਥੈਟ ਇਜ਼ ਇਨਫਰ ਫੈਨਸ ਹਨ ਅਗਲੇ ਮੈਚ ਆ ਰਹੇ ਆ ਉਹਦੇ ਵਿੱਚ ਕਿਸ ਤਰ੍ਹਾਂ ਦੀ ਪਰਫਾਰਮੈਂਸ ਦੀ ਆਸਵਾਜ ਕੀ ਕੁਝ ਉਹਨਾਂ ਨੂੰ ਟਿਪਸ ਦੇ ਰਹੇ ਹੋ ਟਿਪਸ ਤੇ ਐਜ਼ ਅ ਪਲੇਅਰ ਔਰ ਐਜ਼ ਅ ਬਾਪ ਉਹਨੂੰ ਕਹਿੰਦੇ ਰਹੇ ਦੇ ਵੀ ਜੋ ਵੀ ਤੁਸੀਂ ਕਿਹਾ ਮੈਨੂੰ ਦੱਸਿਆ ਤੁਸੀਂ ਪਿੱਛੇ ਆ ਰੀਅਲ ਵਿੱਚ ਦੇਖਣੀ ਹੈ ਕਿ ਮੈਨੂੰ ਘਰ ਤੋਂ ਹੀ ਕੋਚਿੰਗ ਮਿਲ ਜਾਂਦੀ ਹੈ ਕਿ ਜੇ ਜਿਆਦਾ ਮਾਰ ਪੈ ਰਹੀ ਹੈ ਤਾਂ ਉਹ ਜੋਰਕਰ ਕਿਉਂ ਨਹੀਂ ਮਾਰਦਾ ਹੈ ਹੈਨਾ ਫੈਨਸ ਵੀ ਇਹੋ ਕਹਿੰਦੇ ਆ ਕਿ ਜੋਰਕਰ ਤੇਰੀ ਕਿੱਥੇ ਚਲੇ ਗਈ ਹੈ ਤੇ ਉਹ ਜਿੰਨੀ ਸਿੱਖਿਆ ਵੈਸੇ ਤੋਂ ਇਸ ਲੈਵਲ ਤੇ ਜਦੋਂ ਬੰਦਾ ਪਹੁੰਚ ਜਾਂਦਾ ਤਾਂ ਉਹਨੂੰ ਕੋਈ ਗਾਈਡ ਕਰਨ ਵਾਲਾ ਤਾਂ ਰਹਿੰਦਾ ਨਹੀਂ ਹੈ ਤੇ ਫਿਰ ਵੀ ਅਜੇ ਬਾਪ ਹੈ ਜੇ ਪੇਰੈਂਟਸ ਉਹਨੂੰ ਗਾਈਡ ਕਰਦੇ ਰਹੀਦਾ ਤੇ ਵਿਸ਼ ਕਰੀਦਾ ਬਸ ਦੱਸ ਹੁਣ ਜਿਹੜੇ ਅਗਲੇ ਆ ਰਹੀ ਹੈ ਸੀਰੀਜ਼ ਜਿਹੜੀ ਆ ਰਹੀ ਹੈ ਉਹਦੇ ਵਿੱਚ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਪਹਿਲਾਂ ਪਾਕਿਸਤਾਨ ਨਾਲ ਹੈਂਡਸ਼ੇਕ ਨਹੀਂ ਹੋਇਆ ਜਾਂ ਹੋਰ ਇਸ ਤਰ੍ਹਾਂ ਦੇ سلسلہ ਜਾਰੀ ਰਹੇਗਾ ਜਾਂ ਹੁਣ ਜਿਹੜੀ ਟਰੋਫੀ ਨਹੀਂ ਉੱਥੋਂ ਆਈ ਜਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਟਰੋਫੀ ਜਿੱਤੇ ਆ ਔਰ ਟਰੋਫੀ ਨਹੀਂ ਆਈ ਨਹੀਂ ਆਈ ਉਹ ਕਈ ਮੈਟਰਸ ਹੈਗੇ ਨੇ ਤੇ ਉਹਦੇ ਬਾਰੇ ਤਾਂ ਨਹੀਂ ਹੈ ਲੇਕਿਨ ਇਹ ਹੈ ਕਿ ਅਸੀਂ ਜਿੱਤੇ ਤਾਂ ਹਨ ਜਗ ਜाहिर ਹੈ ਕਿ ਅਸੀਂ ਚੈਂਪੀਅਨ ਆ ਬਸ ਦੈਟਸ ਇਨਫ